ਆਪਣੀ ਹੀ 15 ਸਾਲ ਦੀ ਧੀ ਦੇ ਨਾਲ ਪਿਤਾ, ਭਰਾ ਤੇ ਮਾਸੜ ਕਈ ਸਾਲਾਂ ਤੋਂ ਕਰਦੇ ਰਹੇ ਜਬਰ ਜਨਾਹ। ਦੇਖੋ, ਰਿਸ਼ਤਿਆਂ ਨੂੰ ਤਾਰ-ਤਾਰ ਕਰ ਦੇਣ ਵਾਲਾ ਮਾਮਲਾ ਆਇਆ ਸਾਹਮਣੇ, ਜਿੱਥੇ ਕਿ ਪਾਪੀ ਪਿਓ ਨੇ ਦਰਿੰਦਗੀ ਦੀਆਂ ਸਾਰੀਆਂ ਹੱਦਾਂ ਪਾਰ ਕਰ ਦਿੱਤੀਆਂ। ਅੱਕੀ ਹੋਈ ਕੁੜੀ ਨੇ ਕੀਤਾ ਪੁਲਿਸ ਨੂੰ ਫੋਨ ਤੇ ਹੁਣ ਪੁਲਿਸ ਨੇ ਕੀਤੇ ਨੇ ਗ੍ਰਿਫਤਾਰ। ਤੁਸੀਂ ਵੀ ਦੇਖੋ ਵੀਡੀਓ ਤੇ ਕਰੋ ਵੱਧ ਤੋਂ ਵੱਧ ਸ਼ੇਅਰ। ਕਮੈਂਟਾਂ 'ਚ ਦੋ ਸ਼ਬਦ ਜ਼ਰੂਰ ਲਿਖਿਓ ਕਿ ਅਜਿਹੇ ਪਾਪੀਆਂ ਨੂੰ ਕਿਹੜੀ ਸਜ਼ਾ ਮਿਲਣੀ ਚਾਹੀਦੀ ਹੈ। ਮਾਮਲਾ ਫਿਰੋਜ਼ਪੁਰ ਦੇ ਕਸਬਾ ਗੁਰੂ ਹਰਸਹਾਇਬ ਦੇ ਪਿੰਡ ਚੱਕ ਕੰਦੇ ਸ਼ਾਹ ਤੋਂ ਸਾਹਮਣੇ ਆਇਆ, ਜਿੱਥੇ 15 ਸਾਲ ਦੀ ਕੁੜੀ ਨੇ ਆਪਣੇ ਪਿਤਾ ਤੇ ਭਰਾ ਤੇ ਮਾਸੜ ਦੇ ਖਿਲਾਫ ਪੁਲਿਸ ਨੂੰ ਸ਼ਿਕਾਇਤ ਦਿੱਤੀ ਹੈ। ਜਦਕਿ ਕੁੜੀ ਦੀ ਉਮਰ 11 ਸਾਲ ਦੀ ਸੀ ਤਾਂ ਉਸ ਸਮੇਂ ਤੋਂ ਹੀ ਪਿਓ ਉਸ ਦੇ ਨਾਲ ਗਲਤ ਕੰਮ ਕਰਨ ਲੱਗਾ। ਤਾਂ ਜਿਵੇਂ ਕੁੜੀ ਨੇ ਆਪਣੀ ਮਾਂ ਨੂੰ ਦੱਸਿਆ ਤਾਂ ਮਾਂ ਉਸ ਨੂੰ ਮਾਸੀ ਘਰ ਛੱਡ ਆਈ, ਜਿੱਥੇ ਮਾਸੜ ਨੇ ਵੀ ਉਸ ਦੇ ਨਾਲ ਫਿਰ ਗਲਤ ਕੰਮ ਕੀਤਾ। ਤੇ ਜਦੋਂ ਕੁੜੀ ਨੇ ਦੁਬਾਰਾ ਆਪਣੀ ਮਾਂ ਨੂੰ ਦੱਸਿਆ, ਮਾਂ ਵਾਪਸ ਉਸ ਨੂੰ ਆਪਣੇ ਘਰ ਲਿਆਉਂਦੀ ਹੈ, ਜਿੱਥੇ ਕਿ ਭਾਈ ਨੇ ਸਾਰੀਆਂ ਹੈਵਾਨੀਅਤ ਦੀਆਂ ਹੱਦਾਂ ਪਾਰ ਕਰ ਦਿੱਤੀਆਂ। ਜਿਸ ਤੋਂ ਬਾਅਦ ਕੁੜੀ ਨੇ ਅੱਕੀ ਹੋਈ ਨੇ ਪੁਲਿਸ ਨੂੰ ਫੋਨ ਕੀਤਾ ਤੇ ਪੁਲਿਸ ਨੇ ਭਰਾ ਤੇ ਪਿਤਾ ਨੂੰ ਗ੍ਰਿਫਤਾਰ ਕਰ ਲਿਆ। ਹਾਲਾਂਕਿ ਮਾਸੜ ਫਰਾਰ ਹੈ।